ਇਹਦਾ ਜਿਹੜੀ ਸਮੱਸਿਆ ਸੀ ਜਿਹੜੀ ਇਹ ਆ ਰਹੀ ਹੈ ਇਸ ਤਰ੍ਹਾਂ ਜੀ ਕਿ ਜੋ ਭੰਡਾਰੀ ਪੁਲ ਤੇ ਹਾਲਗੇੜ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀ ਜੀ ਜੋ ਮਾਨ ਜੋ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਵੱਲੋਂ ਇਹਦੇ ਤੇ ਕਾਫੀ ਐਕਸਪਰਟ ਨੂੰ ਭੇਜ ਕੇ ਔਰ ਆਪਣੇ ਵੱਲੋਂ ਉਹਨਾਂ ਨੇ ਕਾਫੀ ਇਹਦਾ ਜਿਆਦਾ ਐਨਲਿਸਿਸ ਕੀਤਾ ਸੀ ਜੋ ਸੀ ਇੱਥੇ ਤੇ ਪਹੁੰਚ ਕੇ ਜਿਹੜਾ ਇਹ ਇਹਦੇ ਉੱਤੇ ਕਾਫੀ ਪੁਲ ਜਿਹੜਾ ਛੋਟਾ ਸੀ ਜਿਹੜਾ ਦੋ ਹਿੱਸਿਆਂ 'ਚ ਵੰਡਿਆ ਸੀ ਉਹਨੂੰ ਕਾਰਪੋਰੇਸ਼ਨ ਨੂੰ ਬੇਨਤੀ ਕਰਕੇ ਉਸਨੂੰ ਅਸੀਂ ਜਿਹੜਾ ਪੁਲ ਨੂੰ ਚੌੜਾ ਕਰਾ ਦਿੱਤਾ ਗਿਆ ਹੁਣ ਪੁਲ ਜਿਹੜਾ ਕਾਫੀ ਖੁੱਲਾ ਹੋ ਗਿਆ ਦੂਸਰੀ ਇੱਕ ਸਮੱਸਿਆ ਸੀ ਕਿ ਜਿਹੜੀ ਸੰਗਤ ਆ ਜਾਂ ਜਿਹੜੇ ਲੋਕ ਹਾਲਗੇੜ ਜਾਣਾ ਚਾਹੁੰਦੇ ਆ αਲਫਾ 1 ਸਾਈਡ ਤੋਂ ਉਹਨਾਂ ਨੂੰ ਬੜੀ ਸਮੱਸਿਆ ਸੀ ਕਿ ਉਹ ਜਦੋਂ ਗੂਗਲ ਦੇ ਉੱਤੇ ਪਾਉਂਦੇ ਸੀ ਤਾਂ ਉਹਨਾਂ ਨੂੰ ਸਟੇਸ਼ਨ ਤੋਂ ਘੁੰਮ ਕੇ ਕ੍ਰਿਸਟਲ ਚੌਂਕ ਤੋਂ ਘੁੰਮ ਕੇ ਕਾਫੀ ਆਉਣਾ ਪੈਂਦਾ ਸੀ। ਉਹਦੀ ਵਜ੍ਹਾ ਕਰਕੇ ਲੋਕਾਂ ਨੂੰ ਜਿਹੜੇ ਬਾਹਰੋਂ ਤੇ ਜਿਨ੍ਹਾਂ ਨੂੰ ਨਹੀਂ ਪਤਾ ਉਹ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹ ਇਸ ਕਰਕੇ ਜਿਹੜਾ ਇਹ ਇੱਥੇ ਬੈਰੀਕੇਡ ਲਾਏ ਗਏ ਸੀ, ਉਹ ਇਸ ਕਰਕੇ ਲਾਏ ਗਏ ਸੀ ਕਿ ਜਿਹੜੀ ਇਹ ਆ ਬਨਾਰੀ ਪੁਲ ਤੇ ਟ੍ਰੈਫਿਕ ਜਿਹੜੀ ਹੈ ਜਿਸ ਤਰ੍ਹਾਂ ਹੁਣ ਤੋਂ ਦਿਖਾਈ ਦਿੰਦੀ ਵੀ ਜਾਮ ਹੁੰਦੀ ਸੀ। ਉਹ ਇਸ ਵਜ੍ਹਾ ਕਰਕੇ ਉਹ ਬੈਰੀਕੇਡ ਲਾਏ ਗਏ ਸੀ ਇਹ ਬੈਰੀਕੇਡ ਨੂੰ ਆਨ ਟ్రਾਇਲ ਬੇਸਿਸ ਇੱਕ ਹਫਤਾ ਸ਼ਨੀਵਾਰ ਦਾ ਕਾਊਂਟ ਟ్రਾਇਲ ਬੇਸਿਸ ਜਿਵੇਂ ਇਹਨੂੰ ਚਲਾ ਰਹੇ ਆ ਜੇਕਰ ਇਹ ਚੱਲਣ ਦੇ ਨਾਲ ਬੈਰੀਕੇਡ ਖੋਲਣਾ ਕੋਈ ਟ੍ਰੈਫਿਕ ਸਮੱਸਿਆ ਜਿਹੜੀ ਆ ਕੋਈ ਨਾ ਜਾਮ ਨਾ ਲੱਗਾ ਟ੍ਰੈਫਿਕ ਠੀਕ ਚੱਲਦੀ ਰਹੀ ਤੇ ਇਹਨੂੰ ਜਿਹੜਾ ਲਗਾਤਾਰ ਲਾਗੂ ਕਰਾ ਦਿੱਤਾ ਜਾਏਗਾ ਇਤੋਂ ਪੱਕੇ ਹੀ ਬੈਰੀਕੇਡ ਫਿਰ ਚੁਕਾਤੇ ਜਾਣਗੇ ਇਹ ਹਾਲ ਦੀ ਘੜੀ ਜਿਹੜਾ ਇਹਨੂੰ ਟ੍ਰਾਇਲ ਬੇਸਿਸ ਕਰ ਰਹੇ ਆ ਮੈਂ ਆਪਦੇ ਮੱਦੇਨਮੇ ਇੱਕ ਦੱਸਣਾ ਚਾਹੁੰਦਾ ਵਾਂ ਕਿ ਜਿਹੜੇ ਲੋਕਾਂ ਨੇ ਅਸ਼ੋਕਾ ਚੌਂਕ ਤੋਂ ਅਸ਼ੋਕਾ ਚੌਂਕ ਤੋਂ ਹਾਲਗੇਟ ਜਾਣਾ ਵਾ ਉਹ ਕਿਰਪਾ ਕਰਕੇ ਸ਼ੋਕਾ ਚੌਂਕ ਤੋਂ ਉੱਪਰ ਚੜ੍ਹਨ ਤੇ ਜਿਹੜਾ ਪੁਲ ਹੈਗਾ ਨਵਾਂ ਬਣਿਆ ਉਸ ਪੁਲ ਦੇ ਰਾਈਂ ਚਾਕੇ ਤੇ ਜਿਹੜਾ ਗੋਲ ਚੌਂਕ ਭੰਡਾਰੀ ਪੁਲ ਤੋਂ ਰਾਈਟ ਸਾਈਡ ਗੋਲ ਚੌਂਕ ਤੋਂ ਰਾਈਟ ਸਾਈਡ ਹੀ ਥੱਲੇ ਨੂੰ ਉਤਰ ਜਾਣਾ ਹਾਲਗੇਟ ਸਾਈਡ ਨੂੰ ਤੇ ਜਿਹੜੇ ਬੰਦਿਆਂ ਨੇ ਜਾਣਾ ਵਾ alpha 1 ਸਾਈਡ ਨੂੰ ਉਹ ਜਿਹੜੇ ਅਸ਼ੋਕਾ ਚੌਂਕ ਤੋਂ ਚੜਦੇ ਨੇ ਉਹ ਪੁਰਾਣੇ ਪੁਲ ਤੇ ਜਾਣ ਨਾ ਕਿ ਨਵੇਂ ਪੁਲ ਤੇ ਜਾਣ ਪੁਰਾਣੇ ਪੁਲ ਤੋਂ ਹੋ ਕੇ ਤੋਂ ਉਹ ਸਿੱਧੇ ਹੀ ਜਿਹੜੇ alpha 1 ਸਾਈਡ ਨੂੰ ਚੱਲ ਜਾਣਾ ਤਾਂ ਜੋ ਉਹਨਾਂ ਨੂੰ ਜਿਹੜੀ ਭੰਡਾਰੀ ਪੁਲ ਤੇ ਕੱਟ ਲੱਗਦਾ ਵਾ ਕ੍ਰੋਸਿੰਗ ਹੁੰਦੀ ਆ ਉਹ ਕ੍ਰੋਸਿੰਗ ਤੋਂ ਬਚ ਸਕਣ ਤੇ ਉਹਦੇ ਨਾਲ ਜਿਹੜਾ ਜਾਮ ਲੱਗਦਾ ਉਹ ਨਾ ਲੱਗੇ ਤਾਂ ਦੇਖਿਆ ਜੀ ਉੱਦੋਂ ਜਾਂਦੀਆਂ ਬੱਸਾਂ ਬੱਸਾਂ ਦੇਖੋ ਜੀ ਬੱਸਾਂ ਵਾਸਤੇ ਅਸੀਂ ਕਰਮਚਾਰੀ ਲਾ ਦਿੱਤਾ ਵਾ ਇਹਦੇ ਵਾਸਤੇ ਅਸੀਂ ਬੈਨਰ ਜਿਹੜੇ ਸ਼ਬਨ ਸ਼ਬਨੇ ਦਿੱਤਾ ਵਾ ਕੱਲ ਤੋਂ ਜਿਹੜੇ ਬੈਨਰ ਵੀ ਅਸੀਂ ਲਾ ਦੇਾਂਗੇ ਲਿਖ ਕੇ ਕਿ ਕਿੰਨਾ ਨੇ ਕਿਸ ਰਸਤੇ ਤੇ ਜਾਣਾ ਵਾ ਤੇ ਇਹ ਸਾਰੇ ਜਿਹੜੇ ਆ ਕਿਉਂਕਿ ਇੱਕ ਅੱਧਾ ਦਿਨੇ ਆ ਪਹਿਲਾ 2-3 ਦਿਨ ਅਜੇ ਲੋਕਿਆਂ ਨੂੰ ਪਤਾ ਲੱਗ ਜਾਏਗਾ ਪਤਾ ਲੱਗਣ ਤੋਂ ਬਾਅਦ ਫਿਰ ਲੱਗ ਸਾਰੇ ਲੋਕੋਆਂ ਨਾਲ ਰਸਤਿਆਂ ਤੋਂ ਚੱਲਣਾ ਸ਼ੁਰੂ ਕਰਦੇ ਨੇ ਲੋਕਾਂ ਵੀ ਪਿਛਲੇ ਸਮੇਂ ਦੇ ਵਿੱਚ ਭੀਆਂ ਨੇ ਤਾਂ ਡਿਵਾਈਡਰ ਵੀ ਟੁੱਟ ਚੁੱਕਾ ਸੀ ਤਾਂ ਹੁਣ ਪੁਲਿਸ ਦੇ ਵੱਲੋਂ ਰਾਹਤਾਂ ਖੋਦ ਦਿੱਤਾ ਗਿਆ ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਬਹੁਤ ਤੇਜ਼ ਗਤੀ ਤੇ ਗਲੀਆਂ ਲੈ ਕੇ ਆਉਂਦੇ ਨੇ ਦੇਖੋ ਜੀ ਦੇਖੋ ਤੇਜ਼ ਤਾਂ ਭਾਵੇਂ ਜੇ ਡਿਵਾਈਡਰ ਹੁੰਦਾ ਵੀ ਤਾਂ ਰਾਤੀ ਵੇਖਿਆ ਪੈਰੀਗੇਡ ਦੇ ਵਿੱਚ ਕਿਸੇ ਨੇ ਗੱਡੀ ਮਾਰੀ ਆ ਭਾਵੇਂ ਡਿਵਾਈਡਰ ਹੋਵੇ ਤਾਂ ਵੀ ਜਿਹਨੇ ਤੇਜ਼ ਚਲਾਣੀ ਓਵਰ ਸਪੀਡ ਚਲਾਉਣੀ ਆ ਉਹ ਤਾਂ ਕਿਤੇ ਨਾ ਕਿਤੇ ਵਜਣਾ ਹੀ ਆ ਅਸੀਂ ਤੇ ਇਹੋ ਬੇਨਤੀ ਕਰਦੇ ਆ ਵੀ ਸ਼ਹਿਰ ਦੇ ਵਿੱਚ ਲਿਮਟਿਡ ਸਪੀਡ ਦੇ ਵਿੱਚ ਚੱਲ ਦੂਸਰੀ ਗੱਲ ਇਹ ਆ ਕਿ ਧੀਰ ਜਿਹੜੀ ਆ ਉਹ ਨਾਂ ਨਾਲੋਂ ਧੀਰ ਭੜੀ ਹੈ ਕਿ ਇਸ ਕਰਕੇ ਕਿਰਪਾ ਕਰਕੇ ਆਪਣੀ ਲਿਮਿਟਡ ਸਪੀਡ ਚਲੋ ਅਤੇ ਖਾਸ ਕਰਕੇ